ਵਿਧਾਨ ਸਭਾ ਹਲਕਾ ਅਜਨਾਲਾ ਦੇ ਕਸਬਾ ਰਮਦਾਸ ਵਿੱਚ ਜਿੱਥੇ ਗੱਲ ਕੀਤੀ ਜਾਵੇ ਤਾਂ ਹੜ੍ਹਾਂ ਦੇ ਪਾਣੀ ਨੇ ਕਿਸਾਨਾਂ ਦਾ ਜੀਵਨ ਦੁਸ਼ਵਾਰ ਕਰ ਛੱਡਿਆ ਹੈ, ਜਿੱਥੇ ਕਿ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦੀਆਂ ਬੜੀਆਂ ਬੜੀਆਂ ਨੀਤੀਆਂ ਅਸੀਂ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਹਨ। ਉੱਥੇ ਅੱਜ ਗੱਲ ਕੀਤੀ ਜਾਵੇ ਤਾਂ ਅਸੀਂ ਗਰਾਊਂਡ ਲੈਵਲ, ਜ਼ੀਰੋ ਲੈਵਲ 'ਤੇ ਜਾ ਕੇ ਦੇਖਿਆ ਕਿ ਕੀ ਪ੍ਰਸ਼ਾਸਨਿਕ ਅਧਿਕਾਰੀ ਆਪਣਾ ਡਿਊਟੀ, ਆਪਣਾ ਕੰਮ ਪੂਰਨ ਤਰੀਕੇ ਨਾਲ ਕਰ ਰਹੇ ਹਨ। ਜਿੱਥੇ ਸਾਨੂੰ ਖਬਰ ਮਿਲੀ ਕਿ ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਨਾਨੋਕੇ, ਜਿੱਥੇ ਕਿ ਪਟਵਾਰੀ ਸਾਹਿਬ ਆਪਣੀ ਡਿਊਟੀ ਬੜੀ ਹੀ ਤਨਦੇਹੀ ਨਾਲ ਕਰਦੇ ਹੋਏ ਨਜ਼ਰ ਆ ਰਹੇ ਹਨ। ਉੱਥੇ ਜਾ ਕੇ ਵੇਖਿਆ ਗਿਆ ਤਾਂ ਪਟਵਾਰੀ ਸੰਦੀਪ ਸਿੰਘ ਸੰਧੂ, ਜੋ ਕਿ ਇੱਕ ਬਹੁਤ ਹੀ ਨੇਕ ਦਿਲ ਪਟਵਾਰੀ ਸਾਬਤ ਹੋਏ, ਜਿੱਥੇ ਕਿ ਅਸੀਂ ਜਨਤਾ ਨਾਲ, ਆਮ ਜਨਤਾ ਨਾਲ ਅਤੇ ਪਿੰਡ ਵਾਸੀਆਂ ਅਤੇ ਮੋਹਤਬਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਸਭ ਨੇ ਪਟਵਾਰੀ ਸੰਦੀਪ ਸਿੰਘ ਸੰਧੂ ਦੀ ਬੜੀ ਸਰਾਹਨਾ ਕੀਤੀ। ਉਹਨਾਂ ਨੇ ਕਿਹਾ ਕਿ ਪਟਵਾਰੀ ਸੰਦੀਪ ਸਿੰਘ ਸੰਧੂ ਜੋ ਕਿ ਇੱਕ ਬਹੁਤ ਹੀ ਨੇਕ ਦਿਲ ਅਤੇ ਬਹੁਤ ਹੀ ਇਮਾਨਦਾਰ ਵਿਅਕਤੀ ਹਨ। ਪਿੰਡ ਵਾਸੀਆਂ ਅਤੇ ਗ੍ਰਾਮ ਪੰਚਾਇਤ ਦੇ ਸਭ ਮੈਂਬਰਾਂ ਨੇ ਪਟਵਾਰੀ ਸੰਦੀਪ ਸਿੰਘ ਸੰਧੂ ਦੀ ਬਹੁਤ ਸਰਾਹਨਾ ਕੀਤੀ। ਆਓ ਤੁਹਾਨੂੰ ਸੁਣਾਉਂਦੇ ਹਾਂ ਪਿੰਡ ਵਾਸੀਆਂ ਦੇ ਮੂੰਹ ਤੋਂ ਪਟਵਾਰੀ ਸੰਦੀਪ ਸਿੰਘ ਸੰਧੂ ਦੀ ਗੱਲਬਾਤ। Texla tv Live ਤੋਂ ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ। ਇਸ ਤੋਂ ਸਾਡੇ ਨਾਲ ਸੁੱਚਾ ਸਿੰਘ ਜੀ। ਸਰ, ਕੀ ਕਹਿਣਾ ਚਾਹੋਗੇ? ਤੁਹਾਡੇ ਪਿੰਡ ਜੋ ਕੰਮ ਚੱਲ ਰਿਹਾ ਹੈ, ਪਟਵਾਰੀ ਸਾਹਿਬ ਕੰਮ ਕਰ ਰਹੇ ਨੇ, ਬਹੁਤ ਵਧੀਆ ਤਨਦੇਹੀ ਨਾਲ ਕੰਮ ਚੱਲਦਾ ਪਿਆ ਹੈ। ਖਰਾਬੇ ਦਾ ਮੁਆਵਜ਼ਾ ਜੋ ਕਿ ਪ੍ਰਸ਼ਾਸਨ ਦੇ ਵੱਲੋਂ ਜੋ ਕਾਰਵਾਈ ਕੀਤੀ ਜਾ ਰਹੀ, ਕੀ ਖੁਸ਼ ਹੈ ਪ੍ਰਸ਼ਾਸਨ ਵੱਲੋਂ ਜੋ ਕਾਰਵਾਈ ਕੀਤੀ ਜਾ ਰਹੀ ਹੈ?
ਮੇਰਾ ਨਾਮ ਸੁੱਚਾ ਸਿੰਘ, ਪਿੰਡ ਨਾਨੋਕੇ। ਸਾਡੇ ਪਿੰਡ ਸਰਦਾਰ ਸੰਦੀਪ ਸਿੰਘ ਸੰਧੂ ਪਟਵਾਰੀ ਸਾਹਿਬ ਆ ਕੇ ਪਿੰਡ ਦਾ, ਸਾਰੇ ਪਿੰਡ ਦਾ ਹੀ ਜਿਹੜਾ ਬਹੁਤ ਵਧੀਆ ਕੰਮ ਕਰ ਰਿਹਾ ਆ ਤੇ ਸਾਰੀ ਪੰਚਾਇਤ ਨੂੰ ਨਾਲ ਲੈ ਕੇ, ਸਾਰੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਬਹੁਤ ਤਨਦੇਹੀ ਦੇ ਨਾਲ ਕੰਮ ਕਰ ਰਿਹਾ। ਮੈਂ ਉਸ ਦਾ ਬਹੁਤ ਧੰਨਵਾਦੀ ਹਾਂ।
ਤੁਸੀਂ ਉਹਨਾਂ ਦੀ ਕਾਰਵਾਈ ਤੋਂ ਫਿਰ ਖੁਸ਼ ਜੇ, ਪ੍ਰਸੰਨ ਜੇ?
ਮੈਂ ਬਿਲਕੁਲ, ਸਾਰਾ ਪਿੰਡ ਹੀ ਖੁਸ਼ ਹੋਇਆ ਜੀ।
ਚਲੋ, ਕੀ ਨਾਂ ਜੀ ਆਪਣਾ?
ਜਗਤਾਰ ਸਿੰਘ, ਪਿੰਡ ਨਾਨੋਕੇ।
ਹਾਂਜੀ ਸਰ, ਜੋ ਪਟਵਾਰੀ ਸਾਹਿਬ ਕੰਮ ਕਰ ਰਹੇ ਨੇ, ਉਹਨਾਂ ਦੀ ਕਾਰਗੁਜ਼ਾਰੀ ਖੁਸ਼ ਜੇ?
ਪੂਰੇ ਖੁਸ਼ ਹਾਂ ਜੀ, ਤਨਦੇਹੀ ਨਾਲ ਆਣ ਕੇ ਰੋਜ਼ ਹੀ ਵਿਕੇ ਪੂਰੀ ਤਸੱਲੀ ਨਾਲ ਕੰਮ ਕਰਨ ਡੇ, ਕੋਈ ਸ਼ੱਕ ਨਹੀਂ ਹੈ।
ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਚੱਲਦਾ ਪਿਆ?
ਹਾਂਜੀ ਹਾਂਜੀ, ਪਟਵਾਰੀ ਸੰਦੀਪ ਸਿੰਘ ਜੀ ਸੰਧੂ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ। ਪੰਚਾਇਤ ਨੂੰ ਸਾਰੀ ਨਾਲ ਲੈ ਕੇ, ਪਿੰਡ ਦੇ ਸੱਜਣਾਂ ਨੂੰ ਨਾਲ ਲੈ ਕੇ ਬਿਲਕੁਲ ਪਾਰਦਰਸ਼ੀ ਨਾਲ ਕੰਮ ਹੋਣ ਡਿਆ, ਕੋਈ ਪਾਰਟੀ ਬਾਜੀ ਨਹੀਂ ਹੈ, ਸਾਰਿਆਂ ਦਾ ਕੰਮ ਵਧੀਆ ਹੋਣ ਡਿਆ। ਟਾਈਮ ਜ਼ਰੂਰ ਲੱਗਣ ਡਿਆ ਵਾ ਤੇ ਤਨ ਧਨ ਦੇ ਨਾਲ ਸ਼ਾਮਾਂ ਤੱਕ ਕਰਦੇ ਆ, ਸ਼ਾਮਾਂ ਹਨੇਰੇ ਪਿੰਡ ਜਾਂਦੇ ਆ।
ਇਹ ਇਕੱਲੇ ਇਸ ਪਿੰਡ ਕੇ ਆਸ-ਪਾਸ ਦੇ ਪਿੰਡਾਂ 'ਚ ਹੀ ਕੰਮ ਚੱਲਦਾ?
ਆਸ-ਪਾਸ ਦੇ ਪਿੰਡਾਂ ਦਾ ਵੀ ਕੰਮ ਸੰਭਾਲਣ ਡਿਆ ਜੀ। ਕੰਮ ਤੁਹਾਨੂੰ ਪਤਾ ਟਾਈਮ ਲੱਗਦਾ ਵਾ।
ਹਾਂਜੀ ਹਾਂਜੀ।
ਜੋ ਖਰਾਬਾ ਇਹਨਾਂ ਦਾ ਇਰਾਦਾ ਵੀ ਜੇ ਜਲਦੀ ਤੋਂ ਜਲਦੀ ਕਿਸਾਨਾਂ ਨੂੰ ਮਿਲ ਸਕੇ। ਘਰ ਆਣ ਕੇ ਵਧੀਆ ਤਰੀਕੇ ਨਾਲ ਕੰਮ ਕਰਨ ਡੇ, ਆਧਾਰ ਕਾਰਡ ਨਾਲ ਲੈ ਕੇ, ਖਾਤੇ ਨੰਬਰ ਨਾਲ ਲੈ ਕੇ ਲਿਸਟਾਂ ਭੇਜੀ ਜਾਂਦੇ ਨਾਲ ਨਾਲ। ਅਸੀਂ ਬਹੁਤ ਧੰਨਵਾਦੀ ਇਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਨਾਨੋਕੇ, ਜਿੱਥੇ ਕਿ ਸੰਦੀਪ ਸਿੰਘ ਸੰਧੂ ਆਪਣੇ ਪੂਰੇ ਕਰਮ ਤਰਤੀਬ ਸਿਰ ਕਰਦੇ ਹੋਏ, ਜਿੱਥੇ ਕਿ ਹੜ੍ਹਾਂ ਦੇ ਖਰਾਬ ਨੇ, ਜਿੱਥੇ ਹੜ੍ਹਾਂ ਦੀ ਮਾਰ ਨੇ ਬਹੁਤ ਹੀ ਭਿਆਨਕ ਤਬਾਹੀ ਮਚਾਈ। ਇਸ ਇਲਾਕੇ ਦੇ ਵਿੱਚ ਲਗਭਗ 90% ਫੀਸਦੀ ਫਸਲਾਂ ਪੂਰਨ ਤੌਰ ਖਰਾਬ ਹੋ ਚੁੱਕੀਆਂ। ਇਸ ਗੱਲਬਾਤ ਕਰਾਂਗੇ ਸਰਦਾਰ ਲਾਲੀ ਸਿੰਘ ਢਿੱਲੋਂ, ਜੋ ਕਿ ਨਾਨੋਕੇ ਸਰਪੰਚ ਨੇ, ਇਹ ਕੀ ਕਹਿਣਾ ਚਾਹੁੰਦੇ ਨੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਧੰਨਵਾਦ ਪਟਵਾਰੀ ਸਾਹਿਬ ਦਾ, ਬਹੁਤ ਵਧੀਆ ਸਹਿਯੋਗ ਕਰ ਰਹੇ ਆ ਜੀ।
ਸਰ, ਜੋ ਖਰਾਬਾ ਆਇਆ ਉਹ ਕਿੰਨਾ ਕੁ ਮੁਆਵਜ਼ਾ ਤੱਕ ਤੈਅ ਹੋ ਚੁੱਕਾ ਜੀ?
ਮੁਆਵਜ਼ਾ ਜੀ ਸਾਡੇ ਅੱਧੇ ਕੁ ਪਿੰਡ ਦਾ ਕੰਪਲੀਟ ਹੋ ਗਿਆ, ਮੰਨ ਲਓ ਚੜ੍ਹਾ ਤਾ ਇਹਨਾਂ ਨੇ, ਅੱਧਾ ਬਚਿਆ ਵਾ, ਉਹ ਵੀ ਲੱਗੇ ਹੋਏ ਆ।
ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਧਾਲੀਵਾਲ ਸਾਹਿਬ ਦਾ ਬਹੁਤ ਧੰਨਵਾਦ। ਸਾਡੇ ਸੀਐਮ ਮਾਨ ਸਾਹਿਬ ਬਹੁਤ ਸਹਿਯੋਗ ਕਰ ਰਹੇ ਆ ਜੀ। ਉਹ ਜਲਦੀ ਤੋਂ ਜਲਦੀ, ਉਹਨਾਂ ਦਾ ਇਹੀ ਕੋਸ਼ਿਸ਼ ਹੈ ਵੀ ਜਲਦੀ ਤੋਂ ਜਲਦੀ ਜਿੰਨੇ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਅਸੀਂ ਪੈਸਾ ਦੇ ਸਕੀਏ ਤੇ ਜਲਦੀ ਤੋਂ ਜਲਦੀ ਜੋ ਵੀ ਕੰਮ ਆ ਆਪਾਂ ਨੇਪਰੇ ਕਰ ਸਕੀਏ। ਤੇ ਬਾਕੀ ਵਧੀਆ ਕਰ ਰਹੇ ਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸਹਿਯੋਗ ਪੂਰਾ ਕਰਦੇ ਆ ਜੀ, ਹਰ ਭੈਣ ਭਰਾ ਨਾਲ ਹਰ ਦੀ ਗੱਲ ਸੁਣਦੇ ਆ ਜੀ।
ਹੁਣ ਸਾਡੇ ਨਾਲ ਮੌਜੂਦ ਨੇ ਇਸ ਵਕਤ ਸੰਦੀਪ ਸਿੰਘ ਸੰਧੂ ਪਟਵਾਰੀ ਸਾਹਿਬ, ਜੋ ਕਿ ਪਿੰਡ ਨਾਨੋਕੇ ਦੇ ਵਿੱਚ ਆਪਣਾ ਡਿਊਟੀ ਪੂਰਨ ਤਨ ਮਨ ਤੇ ਨਿਭਾ ਰਹੇ ਨੇ। ਨਾਲ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ ਤੁਸੀਂ? ਬੜੀ ਡਿਊਟੀ ਵਧੀਆ ਕਰ ਰਹੇ ਜੇ। ਇਸ ਨੇ ਪੁੱਛਿਆ ਵੀ ਜਨਤਾ ਦੇ ਲੋਕ ਜੋ ਪਿੰਡ ਵਾਸੀ ਨੇ ਬਹੁਤ ਤੁਹਾਡਾ ਸਹਿਯੋਗ ਦੇ ਰਹੇ ਨੇ, ਬਹੁਤ ਤੁਹਾਡੇ ਤੇ ਮਾਣ ਕਰਦੇ ਪਏ ਨੇ।
ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੋ ਅਗਸਤ ਮਹੀਨੇ ਵਿੱਚ ਬਾਰਿਸ਼ਾਂ ਕਾਰਨ ਭਾਰੀ ਹੜ੍ਹ ਆਏ ਨੇ, ਉਹਦੇ ਵਿੱਚ ਪਿੰਡ ਨਾਨੋਕੇ ਦਾ ਲਗਭਗ 80% ਰਕਬਾ ਹੋਇਆ ਹੈ, 80% ਰਕਬੇ ਦੀਆਂ ਫਸਲਾਂ ਖਰਾਬ ਹੋਈਆਂ ਨੇ। ਅਸੀਂ ਸਰਪੰਚ ਸਾਹਿਬ ਨਾਲ ਮਿਲ ਕੇ ਕਿਸੇ ਸਾਂਝੀ ਥਾਂ ਉੱਤੇ ਹਰ ਰੋਜ਼ ਆ ਜਾਂਦੇ ਹਾਂ। ਸਪੀਕਰ 'ਚ ਅਨਾਉਂਸਮੈਂਟ ਹੋ ਜਾਂਦੀ ਆ। ਪਿੰਡ ਦੇ ਜਿੰਨੇ ਵੀ ਬੰਦੇ ਜਿਨ੍ਹਾਂ ਦਾ ਖਰਾਬਾ ਹੋਇਆ ਹੈ, ਉਹਨਾਂ ਕੋਲ ਆਧਾਰ ਕਾਰਡ, ਉਹਨਾਂ ਦੇ ਖਾਤਾ ਨੰਬਰ ਲੈ ਕੇ ਅਸੀਂ ਔਨਲਾਈਨ ਕਰ ਰਹੇ ਹਾਂ, ਤਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਜੋ ਸਰਕਾਰ ਵੱਲੋਂ ਨਿਯਮਿਤ ਮੁਆਵਜ਼ਾ ਹੋਇਆ ਹੈ, ਉਹ ਉਹਨਾਂ ਦੇ ਖਾਤਿਆਂ 'ਚ ਆ ਸਕੇ।
ਸਰ, ਇਹ ਦੇਖਿਆ ਪਰ ਆਪ ਪਿੰਡ ਵਾਸੀ ਨੇ ਵੀ ਤੁਹਾਡਾ ਬੜਾ ਮਾਣ ਸਨਮਾਨ ਕਰ ਰਹੇ ਨੇ ਕਿ ਪਟਵਾਰੀ ਸਾਹਿਬ ਬਹੁਤ ਹੀ ਵਧੀਆ ਨੇਕ ਦਿਲੀ ਨਾਲ ਕੰਮ ਕਰ ਰਹੇ ਨੇ। ਬੜੀ ਮਨ ਖੁਸ਼ੀ ਹੋਈ ਹੈ। ਜਿੱਥੇ ਵੇਖਿਆ ਜਾਵੇ ਕਿ ਪਟਵਾਰੀ ਨੂੰ ਬੜੀ ਘਿਰਨਾ ਜੋ ਨਿਗਾਹ ਨਾਲ ਦੇਖਿਆ ਜਾਂਦਾ, ਪਰ ਅੱਜ ਮਨ ਨੂੰ ਬੜੀ ਖੁਸ਼ੀ ਤਸੱਲੀ ਹੋਈ ਹੈ ਵੀ ਅੱਜ ਪਟਵਾਰੀ ਦੇ ਨਾਂ 'ਤੇ ਆਪਣੇ ਪੰਜਾਬ ਵਾਸੀਆਂ ਨੂੰ ਬੜੇ ਹੀ ਸਦਭਾਵਨਾ ਨਾਲ ਦੇਖਿਆ ਜਾਂਦਾ। ਸਰ, ਇਸ ਨੂੰ ਕੀ ਕਹਿਣਾ ਚਾਹੋਗੇ ਆਮ ਜਨਤਾ ਬਾਰੇ?
ਜੀ, ਸਾਡੇ ਮਾਨਯੋਗ ਕੁਲਦੀਪ ਸਿੰਘ ਧਾਲੀਵਾਲ ਜੀ, ਐਸਡੀਐਮ ਸਾਹਿਬ, ਡੀਸੀ ਸਾਹਿਬ, ਉਹਨਾਂ ਸਾਰਿਆਂ ਦੀਆਂ ਹਦਾਇਤਾਂ ਨੇ ਕਿ ਇਹ ਜਿਹੜਾ ਕੰਮ ਹੈ ਬਿਲਕੁਲ ਇਮਾਨਦਾਰੀ ਨਾਲ ਤੇ ਪਾਰਦਰਸ਼ੀ ਤਰੀਕੇ ਨਾਲ ਕੀਤਾ ਜਾਵੇ। ਇਸ ਕਰਕੇ ਜਿਸ ਵੀ ਪਿੰਡ ਦਾ ਖਰਾਬਾ ਹੁੰਦਾ ਹੈ, ਮੈਂ ਉਸ ਪਿੰਡ ਵਿੱਚ ਬਹਿ ਕੇ ਉਹ ਪਿੰਡ ਦੇ ਮੋਹਤਬਰ ਵਿਅਕਤੀਆਂ ਨੂੰ ਨਾਲ ਲੈ ਕੇ ਤੇ ਸਾਰਿਆਂ ਦੀ ਹਾਜ਼ਰੀ ਵਿੱਚ ਕਰਿਆ ਤੇ ਮੈਨੂੰ ਜੋ ਆਪਣੇ ਸੀਨੀਅਰ ਅਫਸਰ ਨੇ ਮੇਰੀ ਜੋ ਡਿਊਟੀ ਲਾਈ ਹੈ, ਮੈਂ ਉਸ ਨੂੰ ਤਨਦੇਹੀ ਨਾਲ ਕਰ ਰਿਹਾ ਜੀ।
ਸਰ, ਬਸ ਇਹ ਵੇਖਿਆ ਜਾਵੇ ਤਾਂ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਜੇ, ਪਰੰਤੂ ਕਿਤੇ ਨਾ ਕਿਤੇ ਗੱਲ ਕੀਤੀ ਜਾਵੇ ਤਾਂ ਕਿਸੇ ਨਾ ਕਿਸੇ ਕੋਈ ਜਿਹੜੇ ਪਿੰਡ ਵਾਸੀ ਨੇ, ਕਿਤੇ ਨਾ ਕਿਤੇ ਗੱਲ ਕੀਤੀ ਜਾਵੇ ਤਾਂ ਰਾਜਨੀਤਿਕ ਦੇ ਤੌਰ 'ਤੇ ਵੀ ਵਰਤਿਆ ਜਾਂਦਾ, ਕਿਸੇ ਨੇ ਤੰਗ ਕੀਤਾ, ਪਰੇਸ਼ਾਨ ਕੀਤਾ ਜਾਂਦਾ। ਤੁਹਾਨੂੰ ਇਸ ਲਈ ਪਰੇਸ਼ਾਨੀ ਆ ਰਹੀ ਕੋਈ?
ਨਹੀਂ, ਮੈਨੂੰ ਇਸ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆ ਰਹੀ। ਦੂਜੀ ਗੱਲ ਜੀ, ਇਸ ਚੀਜ਼ ਨੂੰ ਆਪਾਂ ਰਾਜਨੀਤਿਕ ਨਾ ਲਿਆ ਜਾਵੇ, ਕਿਉਂਕਿ ਜਿਹੜਾ ਹੜ੍ਹਾਂ ਦੀ ਮਾਰ ਹੋਈ ਹੈ ਸਾਰਿਆਂ ਦੀ ਹੋਈ ਹੈ, ਨੁਕਸਾਨ ਸਾਰਿਆਂ ਦਾ ਹੋਇਆ ਹੈ। ਰਾਜਨੀਤੀ ਕਰਨ ਵਾਸਤੇ ਮਸਲੇ ਹੋਰ ਵੀ ਬਹੁਤ ਹੁੰਦੇ ਨੇ। ਇਸ ਮਸਲੇ ਤੇ ਮੇਰੀ ਇਹੋ ਸਲਾਹ, ਰਾਜਨੀਤੀ ਨਾ ਕੀਤੀ ਜਾਵੇ, ਨਾ ਹੀ ਹੋ ਰਹੀ ਹੈ। ਇਸ ਗੱਲੋਂ ਪਿੰਡ ਵਾਲੇ ਪੂਰਾ ਸਹਿਯੋਗ ਦੇ ਰਹੇ ਨੇ।
ਠੀਕ ਹੈ ਸਰ, ਬਹੁਤ ਧੰਨਵਾਦ। ਇਹ ਸਨ ਸੰਦੀਪ ਸਿੰਘ ਸੰਧੂ ਸਾਹਿਬ, ਪਟਵਾਰੀ ਅਜਨਾਲਾ ਤੋਂ।